ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਟਾਈਮ ਹੈ ਸਵੇਰ ਦਾ, ਆਪਾਂ ਬੱਚਿਆਂ ਨੂੰ ਛੱਡ ਕੇ ਆਉਂਦੇ ਹਾਂ ਸਕੂਲ। ਤੇ ਚਲੋ ਜੀ, ਸਕੂਲ ਛੱਡ ਕੇ ਆਈਏ ਬੱਚਿਆਂ ਨੂੰ।
ਬੈਗ।
ਬੱਚੇ ਹੋ ਗਏ ਨੇ ਰੈਡੀ। ਚਲੋ, ਅੱਜ ਇਹਨਾਂ ਨੂੰ ਆਪਾਂ ਸਕੂਲ ਛੱਡ ਕੇ ਆਨੇ ਆ। ਡੈਡੀ ਹੈ ਨਹੀਂ ਘਰੇ, ਸੁੱਤੇ ਹੀ ਨੇ। ਪੂਰੀ ਖੁਸ਼ ਹੈ ਨਾ ਉਹ ਸਕੂਲ ਜਾਣ ਨੂੰ। ਬਾਰਿਸ਼ ਲੱਗੀ ਹੋਈ ਹੈ।
ਮੈਂ ਵੀ ਜਾਣਾ।
ਚਲੋ ਚਲੋ ਜੀ, ਬੱਚਿਆਂ ਨੂੰ ਬੱਸ ਸਟਾਪ ਤੇ ਛੱਡ ਕੇ ਆਈਏ। ਚਲੋ ਚਲੋ, ਆ ਜਾਓ ਸਕੂਲ ਚੱਲੀਏ। ਬੱਸ ਆ ਗਈ ਹੋਣੀ ਹੈ, ਬੰਦ ਕਰ ਦੋ। ਜੀ, ਇੱਥੇ ਆਪਾਂ ਬੱਚਿਆਂ ਨੂੰ ਸਕੂਲ ਛੱਡ ਆਏ ਸੀ ਤੇ ਆ ਕੇ ਆਪਾਂ ਲੱਗੇ ਸੀ ਚਾਹ ਬਣਾਉਣ। ਲਓ ਜੀ, ਆਪਾਂ ਆਪਣੇ ਲਈ ਚਾਹ ਬਣਾ ਲੈਂਦੇ ਹਾਂ ਥੋੜ੍ਹੀ ਜਿਹੀ ਤੇ ਬੱਚਿਆਂ ਨੂੰ ਆਪਾਂ ਛੱਡ ਆਏ ਸਕੂਲ। ਚਾਹ ਚੂ ਪੀ ਕੇ ਤੇ ਆਪਾਂ ਲੱਗਦੇ ਹਾਂ ਜੀ ਕੰਮ ਕਾਰ ਤੇ। ਚਾਹ ਬਣਦੀ, ਆਪਾਂ ਦੁੱਧ ਲੈ ਆਏ। ਅੱਜ ਬਾਹਰ ਬਾਰਿਸ਼ ਵੀ ਹੋ ਰਹੀ ਹੈ। ਲਓ ਜੀ, ਆਪਾਂ ਨਾਲ ਚਾਹ ਧਰਤੀ ਤੇ ਆਪਾਂ ਨਾਲ ਲੈ ਆਉਂਦੇ ਹਾਂ ਜੀ ਜਾ ਕੇ ਦੁੱਧ। ਬਣਾ ਲਈਏ ਤੇ ਇਹ ਆਪਾਂ ਰੋਟੀਆਂ ਲਈਆਂ ਦੋ ਨਾਲ, ਖਾ ਕੇ, ਚਾਹ ਪੀ ਕੇ ਤੇ ਕੰਮ ਲੱਗਦੇ ਹਾਂ ਜੀ। ਇਹ ਆਪਾਂ ਨਹਾ ਕੇ ਆ ਕੇ ਆਪਾਂ ਬਾਬਾ ਜੀ ਦੀ ਧੂਪ ਲਾਤੀ ਤੇ ਆਪਾਂ ਥੋੜ੍ਹੀ ਦੇਰ ਬੈਠ ਕੇ ਪਾਠ ਵੀ ਕਰ ਲਿਆ ਸੀ, ਕਿਉਂਕਿ ਕੰਮ ਤੇ ਸਾਰਾ ਦਿਨ ਖਤਮ ਨਹੀਂ ਹੁੰਦੇ, ਜਿੰਨੇ ਮਰਜ਼ੀ ਕਰੀ ਜਾਓ। ਤੇ ਆਪਾਂ ਸਾਫ਼ ਸਫਾਈ ਕਰਕੇ ਝਾੜੂ ਪੋਚੇ ਲਾ ਲਏ ਸੀ ਤੇ ਕੱਪੜੇ ਵੀ ਆਪਾਂ ਨੇ ਧੋ ਲਏ ਸੀ, ਬਸ ਮਸ਼ੀਨ 'ਚ ਸੁੱਕ ਰਹੇ ਨੇ, ਕੱਢਣ ਵਾਲੇ ਰਹਿ ਗਏ ਨੇ। ਠਹਿਰ ਕੇ ਕੱਢਦੇ ਹਾਂ ਜੀ ਆਪਾਂ। ਬਾਕੀ ਆਪਾਂ ਨੇ ਸਾਰੇ ਕੰਮ ਖਤਮ ਕਰ ਲਏ ਸੀ ਤੇ ਆਪਾਂ ਫਿਰ ਦੁਬਾਰਾ ਆ ਗਏ ਰਸੋਈ 'ਚ ਤੇ ਬਸ ਹੁਣ ਚਾਹ ਬਣਾਈਏ। ਤੇ ਪਾਪਾ ਸੁੱਤੇ ਸੀਗੇ, ਉੱਠ ਗਏ ਨੇ। ਬਾਅਦ ਫਿਰ ਦੁਬਾਰਾ ਤੋਂ ਚਾਹ ਬਣਾਈਏ, ਰੋਟੀ ਬਣਾਈਏ ਤੇ ਕੰਮ ਫਿਰ ਸ਼ੁਰੂ। ਇਸ ਲਈ ਆਪਾਂ ਨਹਾ ਕੇ ਪਾਠ ਪੂਠ ਕਰਕੇ ਫਿਰ ਹੀ ਆਏ ਹਾਂ ਰਸੋਈ 'ਚ ਦੁਬਾਰਾ।
ਆਪਾਂ ਚਾਹ ਬਣਾ ਲਈਏ, ਬਣਾ ਕੇ ਆ ਰਹੇ ਨੇ। ਇਹ ਨਵੂ, ਨਵੂ, ਫੌਜੀ ਡੈਡੀ ਗਿਆ। ਲੋ ਜੀ, ਇੱਥੇ ਆਪਾਂ ਧਰ ਦਿੰਦੇ ਆ ਜੀ ਚਾਹ ਦੁਬਾਰਾ। ਤੇ ਆਪਾਂ ਨਾਲੇ ਥੋੜ੍ਹਾ ਜਿਹਾ ਪਾਣੀ ਪੀ ਕੇ ਤੇ ਫੇਰ ਆਪਾਂ ਚੱਲਦੇ ਹਾਂ ਬਾਹਰ ਨੂੰ। ਬਾਹਰ ਆਪਣੇ ਅਮਰੂਦ ਪੱਕੇ ਪਏ ਨੇ ਤੇ ਉਹ ਨੀਚੇ ਗਿਰੀ ਜਾਂਦੇ, ਅਜੇ ਤੋੜੇ ਨਹੀਂ ਹੈਗੇ। ਤੇ ਆਪਾਂ ਲਿਆਉਂਦੇ ਹਾਂ ਜੀ ਤੋੜ ਕੇ। ਜੀ ਚਾਹ ਆਪਾਂ ਧਰ ਦਿੱਤੀ ਹੈ ਤੇ ਆਪਾਂ ਚੱਲਦੇ ਹਾਂ ਜੀ ਬਾਹਰ।
ਆਪਣੇ ਅਮਰੂਦ ਪੱਕੇ ਪਏ, ਨੀਚੇ ਗਿਰੀ ਜਾਂਦੇ ਨੇ। ਜਿਹੜੇ ਪੱਕੇ ਪੱਕੇ
ਅੱਗੇ ਡੈਡੀ ਘਰ ਹੁੰਦੇ ਨੇ, ਉਹ ਸਵੇਰੇ ਸਵੇਰੇ ਤੋੜ ਲੈਂਦੇ ਨੇ ਤੇ ਆਪਾਂ ਨੇ ਤੋੜੇ ਨਹੀਂ, ਉਹ ਗਿਰੀ ਜਾਂਦੇ ਸੀ।
ਆਹ ਦੇਖੋ, ਪੱਕੇ ਪਏ ਨੇ।
ਦੇਖੋ, ਐਨ ਪੱਕੇ ਪਏ ਨੇ।
ਇਹ ਹੱਥ 'ਚ ਆ ਨਹੀਂ ਰਹੇ, ਜ਼ਿਆਦਾ ਹੋ ਗਏ। ਇੰਨੇ ਅਮਰੂਦ ਆਪਾਂ ਤੋੜ ਲਿਆਏ, ਉੱਪਰ ਤੱਕ ਹੱਥ ਨਹੀਂ ਗਿਆ ਹੈਗਾ, ਇਸ ਲਈ ਜਿੱਥੋਂ ਤੱਕ ਹੱਥ ਗਿਆ ਆਪਾਂ ਤੋੜ ਲਏ। ਹਜੇ ਹੋਰ ਵੀ ਪੱਕੇ ਪਏ ਸੀ ਤੇ ਉਹ ਬਾਅਦ 'ਚ ਤੋੜਾਂਗੇ। ਤੇ ਇੰਨੇ ਕੁ ਆਪਾਂ ਤੋੜ ਲਿਆਏ ਆ। ਰੋਜ਼ ਥੋੜ੍ਹੇ ਜਿਹੇ ਫਰੈਸ਼ ਉਤਰ ਜਾਂਦੇ ਨੇ ਖਾਣ ਵਾਸਤੇ। ਤੇ ਆਪਣੀ ਚਾਹ ਵੀ ਅੰਦਰ ਉਬਲ ਗਈ ਹੋਣੀ। ਚਾਹ ਵੀ ਉਬਲ ਗਈ।
ਜੀ ਆਪਾਂ ਜੀ ਵਾਸਤੇ ਤੇ ਰਾਤੀ ਅਰਬੀ ਬਣਾਈ ਸੀ ਬੱਚਿਆਂ ਨੇ, ਤੇ ਹੁਣ ਥੋੜ੍ਹੀ ਜਿਹੀ ਕੋਈ ਹੋਰ ਸਬਜ਼ੀ ਬਣਾ ਲੈਂਦੇ ਹਾਂ। ਉਹ ਸਵੇਰੇ ਲੈ ਗਏ ਸੀਗੇ ਨਾਲ ਤੇ ਕਹਿੰਦੇ ਅਸੀਂ ਆ ਕੇ ਨਹੀਂ ਖਾਣੀ, ਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਸਬਜ਼ੀ। ਟਾਈਮ 2 ਵੱਜ ਗਏ ਨੇ।
ਚਾਰ ਪਿਆਜ਼ ਕੇ ਬੈਠ ਵਿੱਚੋਂ ਦੋ ਠੀਕ ਨਿਕਲੇ, ਖਰਾਬ ਨਿਕਲ ਜਾਂਦੇ। ਪਿਆਜ਼। ਬਾਹਰ ਨੂੰ ਨੇ। ਲਓ ਜੀ, ਆਪਾਂ ਬਣਾ ਲਈਏ ਸਬਜ਼ੀ। ਤੜਕਣੀ ਦਿੱਤੀ ਹੈ ਤੇ ਆਪਾਂ ਪਾਣੇ ਵਿੱਚ ਤੇਲ। ਤੇਲ ਸੜਦੇ ਕੋਲ ਗੁੰਨ ਲਾਂਗੇ ਜੀ ਆਟਾ। ਇਹ ਪਿਆਜ਼ ਥੋੜ੍ਹੇ ਗਿੱਲੇ ਸੀ ਤੇ ਕਿੰਨਾ ਛਿੱਟਾਂ ਜਿਹੀਆਂ ਪਈਆਂ ਇੱਕਦਮ ਉੱਡ ਕੇ ਇਹਦੀਆਂ। ਕੋਈ ਵੀ ਸਬਜ਼ੀ ਬਣਾ ਲਓ, ਸਾਰੇ ਖੁਸ਼ ਹੋ ਕੇ ਨਹੀਂ ਖਾਂਦੇ। ਕੋਈ ਕਹਿੰਦਾ ਮੈਂ ਇਹ ਨਹੀਂ ਖਾਣਾ ਜਾਂ ਇਹ ਨਹੀਂ ਖਾਣਾ, ਇਸ ਲਈ ਸਭ ਦੀ ਆਪਣੀ ਆਪਣੀ ਪਸੰਦ ਹੈ। ਅਰਬੀ ਬਣਾਈ ਰਾਤੀ, ਬਹੁਤ ਘੱਟ ਖਾਧੀ ਬੱਚਿਆਂ ਨੇ। ਰੌਲਾ ਪਾ। ਕਿ ਰਿਕਾਰਡਿੰਗ ਹੋ ਰਹੀ ਹੈ। ਕੋਲ ਬਣਾ ਰੋਟੀ, ਆਟਾ, ਸਬਜ਼ੀ ਲਈ ਸੀ। ਕੇ ਤੇ ਮਿਲਦੇ ਫਿਰ ਬੱਚਿਆਂ ਨੂੰ ਰੋਟੀ ਰੂਟੀ ਖਵਾ ਕੇ। ਬੱਚੇ ਵੀ ਆ ਗਏ ਸਕੂਲ ਤੋਂ।
ਤੇ ਆਪਾਂ ਰੋਟੀ ਬਣਾ ਕੇ ਬੱਚਿਆਂ ਨੂੰ ਦੇ ਦਿੱਤੀ ਸੀ। ਬੱਚੇ ਖਾ ਕੇ ਤੇ ਲੱਗ ਗਏ ਸੀ ਆਪਣਾ ਖੇਲਣ ਵਾਸਤੇ। ਤੇ ਆਪਾਂ ਇੱਥੇ ਕੋਲ ਬਣਾਉਂਦੇ ਹਾਂ ਚਾਹ, ਤੇ ਨਾਲੇ ਆਪਣੇ ਇਹ ਗੈਸ ਸਾਫ਼ ਕਰਨ ਵਾਲਾ ਪਿਆ ਜੀ, ਆਪਾਂ ਰੋਟੀ ਬਣਾਈ ਉਦੋਂ ਕੀਤਾ ਨਹੀਂ। ਨਾਲੇ ਆਪਾਂ ਚਾਹ ਲੱਗ ਗਏ ਸੀ ਬਣਾਉਣ ਵਾਸਤੇ। ਤੇ ਚਾਹ ਬਣਾ ਕੇ ਤੇ ਅੱਜ ਬੱਚਿਆਂ ਦੀਆਂ ਡਰੈਸਾਂ ਵੀ ਹੋਈਆਂ ਪਈਆਂ ਧੋਣ ਵਾਲੀਆਂ, ਤੇ ਆਪਾਂ ਨਾਲੇ ਕੱਪੜੇ ਧੋਣੇ ਨੇ। ਸਵੇਰੇ ਵੀ ਧੋਏ ਸੀ ਵੈਸੇ, ਤੇ ਸ਼ਾਮ ਨੂੰ ਵੀ ਹੁਣ ਬੱਚਿਆਂ ਨੇ ਤਾਰੇ ਨੇ ਕੋਈ, ਤੇ ਉਹ ਕਰ ਲੈਂਦੇ ਹਾਂ। ਅੱਜ ਆਪਾਂ ਸਵੇਰੇ ਦੁੱਧ ਗਰਮ ਨਹੀਂ ਕੀਤਾ ਸੀ, ਤੇ ਗਰਮ ਕਰਕੇ ਆਪਾਂ ਕੋਲ ਹੀ ਰੱਖਿਆ ਸੀ, ਤੇ ਅਜੇ ਗਰਮ ਸੀ, ਫਰਿੱਜ 'ਚ ਰੱਖਿਆ ਨਹੀਂ। ਪਰਸੋਂ ਰਾਤ ਨੂੰ ਬਿੱਲੀ ਵੜ ਗਈ ਰਸੋਈ 'ਚ ਤੇ ਫਰਿੱਜ ਖੋਲ੍ਹ ਸਾਰਾ ਦੁੱਧ ਡੋਲ੍ਹ ਗਈ, ਤੇ ਸਵੇਰੇ ਚਾਹ ਜੋਗੇ ਵੀ ਹੈ ਨਹੀਂ ਸੀ। ਤੇ ਹੁਣ ਆਪਾਂ ਬਾਰੀ ਬੂਰੀ ਰਸੋਈ ਦੀ ਬੰਦ ਕਰਕੇ ਰੱਖੀਦਾ ਤੇ ਦਰਵਾਜ਼ਾ ਵੀ। ਇਸ ਲਈ ਮੈਂ ਕੋਲ ਹੀ ਖੜ੍ਹੀ ਸੀ, ਦੁੱਧ ਠੰਡਾ ਹੁੰਦਾ ਫਿਰ ਆਪਾਂ ਫਰਿੱਜ 'ਚ ਰੱਖ ਦਾਂਗੇ। ਤੇ ਅੱਜ ਆਪਾਂ ਸਵੇਰੇ ਮੈਂ ਗਰਮ ਕਰਨਾ ਭੁੱਲ ਗਈ। ਤੇ ਜੀ ਆਪਾਂ ਚਾਹ ਚੂਹ ਪੀ ਕੇ ਤੇ ਆਪਾਂ ਇੱਥੇ ਬੱਚਿਆਂ ਦੇ ਕੱਪੜੇ ਮਸ਼ੀਨ 'ਚ ਪਾਏ ਸੀ, ਜਿਹੜੀਆਂ ਵਰਦੀਆਂ ਧੋਣ ਵਾਲੀਆਂ ਸੀ। ਤੇ ਕੁਛ ਆਪਣੇ ਕੱਪੜੇ ਸੀ, ਸਵੇਰੇ ਇੱਕ ਵਾਰੀ ਧੋ ਲਏ ਸੀ ਤੇ ਉਸ ਤੋਂ ਬਾਅਦ ਜਿਹੜੇ ਤਾਰੇ ਸੀ ਉਹ ਪਏ ਸੀ। ਅੱਜ ਆਪਾਂ ਬਣਾਵਾਂਗੇ ਸ਼ਾਮ ਨੂੰ ਕਰੇਲੇ। ਕਰੇਲੇ ਆਪਾਂ ਛਿੱਲ ਲਏ ਨੇ ਤੇ ਇਹਨਾਂ ਨੂੰ ਨਾ ਆਪਾਂ ਨਮਕ ਲਾ ਕੇ ਧੁੱਪੇ ਰੱਖ ਦਿੰਦੇ ਹਾਂ। ਥੋੜ੍ਹੀ ਕੜਤਨ ਜਿਹੀ, ਕੌੜਾ ਜਿਹਾ ਪਾਣੀ ਨਿਕਲ ਜਾਏਗਾ ਇਹਨਾਂ ਦਾ। ਤੇ ਬੱਚੇ
ਕਰੇਲੇ ਰੱਖ ਕੇ ਆ ਧੁੱਪੇ ਫੜ। ਆ ਲੈ ਚੱਕ। ਧੁੱਪੇ ਰੱਖ ਦੇ।
ਜੀ ਆਪਣਾ ਖਲਾਰਾ ਫੇਰ ਉਵੇਂ ਪੈ ਗਿਆ ਰਸੋਈ 'ਚ।
ਦੇਖ।
ਕਰਦੇ ਹਾਂ ਇਹਦੀ।
ਉਂਝ ਵੀਡੀਓ ਬਣਾਉਂਦੀ ਪਰ ਕੈਮਰੇ ਸਾਹਮਣੇ ਨਹੀਂ ਆਉਂਦੀ ਉਹ, ਹਨਾ?
ਦੱਸ। ਸਾਗ। ਹੋਰ?
ਹੋਰ? ਸੁਖਮਨ।
ਤੇਰੀ?
ਅਜੇ ਕੁਛ ਵੀ ਨਹੀਂ।
ਤੇਰੀ ਫੇਵਰੇਟ ਸਬਜ਼ੀ ਕੀ ਹੈ?
ਸਾਗ।
ਹੋਰ?
ਮੱਕੀ ਦੀ ਰੋਟੀ।
ਮੱਕੀ ਦੀ ਰੋਟੀ।
ਤੇ ਅਰਬੀ, ਬਸ।
ਤੇ ਸਿਆਲ 'ਚ ਹੀ ਹੁੰਦੀ ਹੈ ਸਾਗ ਤੇ ਮੱਕੀ ਦੀ ਰੋਟੀ।
ਸਾਗ ਤੇ ਮੱਕੀ ਦੀ ਰੋਟੀ।
ਤੇ ਲੰਮੀ ਵੀਡੀਓ ਬਣ ਗਈ। ਆਪਾਂ ਲੱਗ ਗਈ ਜੀ ਆਪਣੇ ਚਾਹ ਵਾਲੇ ਭਾਂਡੇ ਪਏ ਬੱਚਿਆਂ ਦੇ ਸੀ, ਤੇ ਆਪਾਂ ਧੋ ਕੇ ਰੱਖਦੇ ਹਾਂ ਭਾਂਡੇ, ਤੇ ਕੋਲ ਫਿਰ ਆਪਾਂ ਬਣਾਵਾਂਗੇ ਜੀ ਸਬਜ਼ੀ।
ਚੱਲ ਮੇਰੇ ਨਾਲ ਖੇਲਣ, ਮੈਂ ਠੀਕ। ਇਹ ਚੱਲ ਭਾਈ, ਇਹ ਵੇਖੋ, ਇਹ ਰੁਕ ਜਾ, ਹੁਣ ਤੂੰ ਉੱਤੇ ਤੇ ਨਹੀਂ ਦੇਣਾ ਹੈਗਾ। ਹੋਰ ਵੀ ਚੈੱਕ। ਚੱਲ ਆ ਜਾ।
ਜੀ ਆਪਾਂ ਬਣਾ ਲਈ ਹੈ ਸਬਜ਼ੀ, ਬੱਚੇ ਆਪਣਾ ਖੇਡ ਰਹੇ ਨੇ, ਕੋਈ ਪੜ੍ਹ ਰਹੇ ਨੇ। ਤੇ ਇੱਥੇ ਆਪਾਂ ਧਰ ਤੀ ਕੜਾਹੀ, ਬਸ ਹੁਣ ਬਣਾਉਣ ਲੱਗੇ ਆਪਾਂ ਸਬਜ਼ੀ। ਤੇਲ ਪਾ ਦਿੱਤਾ ਤੇ ਕਰੇਲੇ ਭਰ ਕੇ ਬਣਾਉਂਦੇ ਹਾਂ। ਪਹਿਲਾਂ ਇਹ ਸੋਚੀਦਾ ਸੀ ਜਦੋਂ ਦੂਸਰਿਆਂ ਦੇ ਵਲੋਗ ਦੇਖਦੇ ਸੀ ਨਾ, ਵੀ ਸ਼ਾਇਦ YouTube 'ਤੇ ਕੰਮ ਕਰਨਾ ਸੌਖਾ ਹੈ, ਵੀ ਬਸ ਫੋਨ ਫੜੋ ਤੇ ਵੀਡੀਓ ਬਣਾਈ ਜਾਓ ਤੇ ਸ਼ਾਮ ਨੂੰ ਪਾ ਦਿਓ। ਜਦੋਂ ਆਪਾਂ ਖੁਦ ਕਰਨ ਲੱਗਦੇ ਹਾਂ ਨਾ ਕੋਈ ਕੰਮ, ਪਤਾ ਉਦੋਂ ਲੱਗਦਾ ਵੀ ਇਹ ਕੰਮ ਵੀ ਔਖਾ ਹੀ ਹੈ। ਸਾਰਾ ਦਿਨ ਵੀਡੀਓ ਬਣਾਓ, ਫਿਰ ਸ਼ਾਮ ਨੂੰ ਐਡੀਟਿੰਗ ਕਰੋ। ਕੰਮ ਕੋਈ ਵੀ ਨਹੀਂ ਕਹਿੰਦੇ ਸੌਖਾ ਜਿੱਦਾਂ, ਪਰ ਜਦੋਂ ਖੁਦ ਕਰਦੇ ਹਾਂ ਉਦੋਂ ਪਤਾ ਚੱਲਦਾ। ਇਸ ਲਈ ਸ਼ਾਮ ਨੂੰ ਜਲਦੀ ਰੋਟੀ ਬਣਾਉਣੀ, ਸਬਜ਼ੀ ਸੁਬਜ਼ੀ ਬਣਾ ਕੇ ਰੱਖਣੀ ਪੈਂਦੀ ਹੈ, ਕਾਫੀ ਟਾਈਮ ਲੱਗ ਜਾਂਦਾ ਹੈ ਨਾ। ਜੀ ਅੱਜ ਦੇ ਵਲੋਗ the and ਇੱਥੇ ਹੀ ਕਰਦੇ ਹਾਂ ਤੇ ਆਪਾਂ ਨੇ ਆਹ ਕਰੇਲੇ ਬਣਾ ਲਏ ਨੇ ਜੀ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।